ਜ਼ਿਆਦਾ ਜ਼ਿਕਰ ਕਾਮ ਦਾ ਕੀਤਾ ਗਿਆ ਹੈ। ਲੋਭ ਤੇ ਵੱਡੇ ਵੱਡੇ ਰਿਸ਼ੀਆਂ ਨੇ ਗ੍ਰੰਥ ਲਿਖੇ ਨੇ, ਹੰਕਾਰ ਤੇ ਗ੍ਰੰਥ ਲਿਖੇ ਗਏ ਨੇ, ਮੋਹ ਤੇ ਗ੍ਰੰਥ ਲਿਖੇ ਗਏ ਨੇ, ਪਰ ਕਾਮ ਤੇ ਜਦ ਗੱਲ ਆਈ ਤੇ ਵਿਦਵਾਨਾਂ ਦੀ ਕਲਮ ਰੁਕ ਗਈ। ਕਿਉਂ? ਇਸ ਨੂੰ ਖੁੱਲ੍ਹ ਕੇ ਨਹੀਂ ਲਿਖਿਆ ਜਾ ਸਕਦਾ, ਇਸ ਦੀ ਖੁੱਲ੍ਹ ਕੇ ਵਿਚਾਰ ਵੀ ਕੀਤੀ ਨਹੀਂ ਜਾ ਸਕਦੀ। ਕਿਧਰੇ ਇਸ ਦੀ ਵਿਚਾਰ ਹੋਈ ਤੇ ਦੱਬੇ ਹੋਏ ਅਲਫਾਜ਼ਾਂ ਦੇ ਵਿੱਚ ਇਸ ਤੇ ਲਿਖਿਆ ਗਿਆ ਤੇ ਉਹ ਗ੍ਰੰਥ ਪ੍ਰਚਲਿਤ ਵੀ ਨਾ ਹੋ ਸਕੇ। ਇਸ ਵਾਸਤੇ ਇਸ ਤੇ ਬਹੁਤ ਘੱਟ ਬੋਲਿਆ ਗਿਆ ਤੇ ਬਹੁਤ ਘੱਟ ਹੀ ਲਿਖਿਆ ਗਿਆ ਹੈ। ਕਿਉਂ? ਇਹ ਇੱਕ ਅੰਦਰੂਨੀ ਵੇਗ ਹੈ। ਮਨੁੱਖ ਦਾ ਕ੍ਰੋਧ, ਹੰਕਾਰ, ਲੋਭ ਇਹ ਬਾਹਰ ਪ੍ਰਗਟ ਹੁੰਦਾ ਹੈ, ਪਰ ਕਾਮ ਅੰਦਰੂਨੀ ਹੈ, ਬਾਹਰ ਪ੍ਰਗਟ ਨਹੀਂ ਹੁੰਦਾ। ਆਪ ਦੀ ਗਿਆਤ ਲਈ ਅਰਜ਼ ਕਰ ਦਈਏ, ਵੱਡੇ ਵੱਡੇ ਰਿਸ਼ੀ ਮੁਨੀ ਕਾਮ ਤੋਂ ਹਾਰ ਖਾ ਗਏ। ਕਿਧਰੇ ਉਹਨਾਂ ਨੇ ਹੰਕਾਰ ਨੂੰ ਥੋੜਾ ਬਹੁਤਾ ਜਿੱਤਿਆ, ਲੋਭ ਨੂੰ ਜਿੱਤਿਆ, ਮੋਹ ਨੂੰ ਜਿੱਤਿਆ, ਕ੍ਰੋਧ ਨੂੰ ਵੀ ਜਿੱਤਿਆ, ਪਰ ਜਿੱਥੇ ਕਾਮ ਦੀ ਗੱਲ ਆਈ ਉੱਥੇ ਹਾਰ ਖਾ ਗਏ। ਵੱਡੇ ਵੱਡੇ ਰਿਸ਼ੀ, ਸਰੰਗੀ ਰਿਸ਼ੀ ਜੈਸੇ, ਮਛੰਦਰਨਾਥ ਜੈਸੇ ਕਾਮ ਤੋਂ ਖਾਰ ਹਾਰ ਖਾ ਗਏ। ਪਚੱਤਰ ਸਾਲਾਂ ਦੀ ਉਮਰ ਦੇ ਵਿੱਚ ਜੋਗ ਮਤ ਦਾ ਗਿਆਤਾ ਮਛੰਦਰਨਾਥ ਕਾਮ ਤੋਂ ਹਾਰ ਖਾ ਗਿਆ। ਪਚੱਤਰ ਸਾਲਾਂ ਦੀ ਉਮਰ ਦੇ ਵਿੱਚ ਜਦੇ ਬੁੱਢਾ ਹੋਇਆ ਤੇ ਬੁੱਢੇ ਹੋ ਕੇ ਇਸਨੇ ਸ਼ਾਦੀ ਕਰਵਾ ਲਈ। ਗੋਰਖਨਾਥ ਕਹਿੰਦਾ, ਗੁਰਦੇਵ, ਆਪਣਾ ਇਹ ਜੋਗ ਮਤ ਰਹਿੰਦੀ ਦੁਨੀਆ ਤੱਕ ਚੱਲਣਾ ਸੀ, ਪਰ ਹੁਣ ਤੁਹਾਡੇ ਕਰਕੇ ਨਹੀਂ ਚੱਲ ਸਕੇਗਾ, ਨਹੀਂ ਚੱਲ ਸਕਿਆ।
ਕਾਮ ਇੱਕ ਐਸਾ ਵੇਗ ਹੈ ਔਰ ਇਹ ਕਾਮ ਰੂਪੈ ਕਾਮੈ ਦੋਸਤੀ, ਭੁੱਥੈ ਸੰਦੈ ਗੰਢ। ਰੂਪ ਨੂੰ ਦੇਖ ਕੇ ਕਾਮ ਵੱਧਦਾ ਹੈ। ਇੱਕ ਆਲਮ ਕਹਿੰਦਾ ਹੈ, ਜਬ ਹੁਸਨ ਹੀ ਨਹੀਂ तो इश्क भी पैदा नहीं होता, बुल बुल गुले दीवार पर सैदा नहीं होता। ਮਨੁੱਖ ਚਿੱਤਰਾਂ ਨੂੰ ਦੇਖ ਕੇ ਵੀ ਪ੍ਰਭਾਵਿਤ ਹੋ ਸਕਦਾ ਹੈ। ਕਿਸੇ ਦੀਵਾਰ ਤੇ ਕੋਈ ਫੁੱਲ ਬਣਿਆ ਹੋਵੇ ਤੇ ਕੋਈ ਬੁਲਬੁਲ ਉਸ ਫੁੱਲ ਨੂੰ ਦੇਖ ਕੇ ਨਗਮੇ ਨਹੀਂ ਅਲਾਪਦੀ, ਗੀਤ ਨਹੀਂ ਗਾਉਂਦੀ। ਪਰ ਮਨੁੱਖ ਪੰਛੀਆਂ ਤੋਂ ਵੀ ਗਿਆ ਗੁਜ਼ਰਿਆ, ਇਹ ਚਿੱਤਰਾਂ ਨੂੰ ਵੇਖ ਕੇ ਹੀ ਪ੍ਰਭਾਵਿਤ ਹੋ ਜਾਂਦਾ ਹੈ। ਪੰਛੀ ਇਸ ਨਾਲੋਂ ਸਿਆਣੇ ਨੇ। ਉਹ ਕਹਿੰਦਾ ਹੈ, ਦੀਵਾਰ ਤੇ ਬਣੇ ਹੋਏ ਫੁੱਲ ਨੂੰ ਵੇਖ ਕੇ ਕੋਈ ਬੁਲਬੁਲ ਨਗਮੇ ਨਹੀਂ ਅਲਾਪਦੀ। ਉਸ ਨੂੰ ਪਤਾ ਹੈ ਵੀ ਇਹ ਚਿੱਤਰ ਹੈ, ਇਹ ਅਸਲੀਅਤ ਨਹੀਂ ਹੈ। ਪਰ ਮਨੁੱਖ ਚਿੱਤਰਾਂ ਨੂੰ ਵੇਖ ਕੇ ਵੀ, ਫੋਟੋਆਂ ਨੂੰ ਵੇਖ ਕੇ ਵੀ ਪ੍ਰਭਾਵਿਤ ਹੋ ਜਾਂਦਾ ਹੈ। ਇਹੀ ਕਾਰਨ ਸੀ ਖਜੁਰਾਹੋ ਦੇ ਮੰਦਰ, ਕਾਮਾਖਿਆ ਦੇ ਮੰਦਰ, ਕੋਨਾਰਕ ਦੇ ਮੰਦਰ, ਉੱਥੇ ਮੂਰਤੀਆਂ ਬਣੀਆਂ ਕਾਮ ਦੀਆਂ, ਰਾਮ ਦੀਆਂ ਮੂਰਤੀਆਂ ਨਹੀਂ, ਕਾਮ ਦੀਆਂ। ਮਨੁੱਖ ਵੇਖ ਕੇ ਪ੍ਰਭਾਵਿਤ ਹੁੰਦਾ ਹੈ। ਹਜ਼ਾਰਾਂ ਮਨੁੱਖ ਵੇਖਣ ਨੂੰ ਰੋਜ਼ ਆਉਂਦੇ ਨੇ ਉੱਥੇ, ਇਕੱਠ ਬੜਾ ਹੁੰਦਾ ਹੈ। ਧਾਰਮਿਕ ਮੰਦਰਾਂ ਵਿੱਚ ਉਤਨਾ ਇਕੱਠ ਨਹੀਂ ਹੁੰਦਾ ਜਿੰਨਾ ਉੱਥੇ ਕਾਮ ਦੇ ਮੰਦਰਾਂ ਵਿੱਚ ਹੁੰਦਾ ਹੈ। ਵੱਡੇ ਵੱਡੇ ਮਹਾਨ ਚੋਟੀ ਦੇ ਤਿੰਨ ਦੇਵਤੇ ਵੀ ਕਾਮ ਤੋਂ ਹਾਰ ਖਾ ਗਏ। ਬ੍ਰਹਮਾ ਜੈਸੇ, ਵਿਸ਼ਨੂੰ ਜੈਸੇ, ਮਹਾਦੇਵ ਜੈਸੇ। ਬ੍ਰਹਮਾ ਜੀ ਦੀ ਤੇ ਕਥਾ ਹੀ ਨਿਰਾਲੀ ਹੈ। ਉਸ ਦਾ ਜ਼ਿਕਰ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਰਦੇ ਨੇ। ਚਾਰੋਂ ਵੇਦ ਬਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ।
ਚਾਰੇ ਦਿਸ਼ਾਵਾਂ ਦੇ ਵਿੱਚ ਨਿਗਾਹ ਮਾਰਨ ਵਾਲਾ ਮਨੁੱਖ, ਬੜਾ ਚੋਟੀ ਦਾ ਮਹਾਨ ਪੰਡਤ, ਗਿਆਨੀ, ਸੂਝਵਾਨ, ਸਿਆਣਾ, ਚਾਰੋਂ ਵੇਦ ਵਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ, ਬੜਾ ਸਿਆਣਾ ਸੀ। ਕਹਿੰਦੇ ਨੇ ਸੋਲਾਂ ਸ਼ਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ। ਬ੍ਰਹਮਾ ਜਦ ਕਥਾ ਕਰਦਾ ਸੀ, ਆਮ ਮਨੁੱਖ ਦੇ ਪੱਲੇ ਉਸ ਦੀ ਗੱਲ ਨਹੀਂ ਸੀ ਪੈਂਦੀ। ਸਿਆਣਾ ਬੜਾ ਸੀ, ਕਿਉਂ? ਗੱਲ ਬੜੀ ਗਹਿਰੀ ਕਰਦਾ ਸੀ, ਬੜੀ ਡੂੰਘੀ ਗੱਲ ਕਰਦਾ ਸੀ। ਉਸ ਦੀ ਕਥਾ ਸੁਣਨ ਵਾਸਤੇ ਕੋਈ ਚੋਟੀ ਦੇ ਮਹਾਨ ਦੇਵਤੇ ਹੀ ਉਸ ਦੇ ਦਰਬਾਰ ਵਿੱਚ ਬਹਿੰਦੇ ਸੀ। ਆਮ ਮਨੁੱਖ ਉਸ ਦੀ ਕਥਾ ਨਹੀਂ ਸੁਣ ਸਕਦਾ ਸੀ। ਆਮ ਮਨੁੱਖ ਨੂੰ ਬ੍ਰਹਮੇ ਦੀ ਗੱਲ ਸਮਝ ਨਹੀਂ ਸੀ ਆਉਂਦੀ। ਇਹੀ ਕਾਰਨ ਹੈ ਕਿ ਬ੍ਰਹਮੇ ਦੇ ਕੋਈ ਬਹੁਤੇ ਮੰਦਰ ਵੀ ਨਹੀਂ ਬਣੇ। ਬ੍ਰਹਮਾ ਕਿਸੇ ਦੀ ਸਮਝ ਵਿੱਚ ਨਹੀਂ ਸੀ ਆਉਂਦਾ। ਚਾਰੋਂ ਵੇਦ ਬਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ, ਚਾਰੇ ਵੇਦਾਂ ਦਾ ਗਿਆਨ ਰੱਖਣ ਵਾਲਾ ਮਨੁੱਖ, ਚਾਰੇ ਦਿਸ਼ਾਵਾਂ ਦੇ ਵਿੱਚ ਨਿਗਾਹ ਰੱਖਣ ਵਾਲਾ ਮਨੁੱਖ ਖਰਾ ਸਿਆਣਾ ਸੀ, ਬੜਾ ਸਿਆਣਾ ਸੀ। ਕਥਾ ਕਰ ਰਿਹਾ ਸੀ ਸੋਲਾਂ ਸ਼ਿੰਗਾਰ ਦੀ। ਸਾਹਮਣੇ ਵੱਡੇ ਵੱਡੇ ਦੇਵਤੇ ਬੈਠੇ ਨੇ, ਵਿਸ਼ਨੂੰ ਜੈਸੇ, ਸ਼ਿਵਜੀ ਜੈਸੇ, ਸਰਸਵਤੀ ਬੈਠੀ ਹੈ, ਪਿੱਛੇ ਉਸਦੇ ਚੇਲੇ ਬੈਠੇ ਨੇ ਬ੍ਰਹਮੇ ਦੇ। ਇਹ ਵਿਚਕਾਰ ਬੈਠਦਾ ਸੀ ਕਥਾ ਕਰਨ ਵਾਸਤੇ। ਕਥਾ ਕਰ ਰਿਹਾ ਸੀ ਸੋਲਾਂ ਸ਼ਿੰਗਾਰ ਦੀ। ਔਰ ਕਥਾ ਕਰਦੇ ਕਰਦੇ ਦੀ ਦ੍ਰਿਸ਼ਟੀ ਸਰਸਵਤੀ ਤੇ ਟਿਕ ਗਈ।
ਚਾਰੋਂ ਵੇਦ ਬਖਾਣਦਾ, ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਦਾ, ਦੇਖ ਸੁਰਸਤੀ ਰੂਪ ਲਵਾਣਾ। ਸਮਝਾ ਰਿਹਾ ਸੀ ਦੂਸਰਿਆਂ ਨੂੰ, ਦ੍ਰਿਸ਼ਟੀ ਟਿਕ ਗਈ ਆਪਣੀ ਹੀ ਬੱਚੀ ਦੇ ਉੱਤੇ, ਸਰਸਵਤੀ ਤੇ। ਦ੍ਰਿਸ਼ਟੀ ਐਸੀ ਟਿਕੀ ਤੇ ਹਟ ਨਾ ਸਕੀ। ਕੱਲ ਵੀ ਅਰਜ਼ ਕੀਤੀ ਸੀ, ਅੱਖਾਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਨੇ। ਹੁਣ ਸਰਸਵਤੀ ਗਿਆਨਵਾਨ ਸੀ, ਉਸ ਨੂੰ ਪਤਾ ਚੱਲ ਗਿਆ ਵੀ ਦ੍ਰਿਸ਼ਟੀ ਤੇ ਮੈਲੀ ਹੈ, ਭਾਵੇਂ ਮੇਰਾ ਪਿਤਾ ਹੈ, ਪਰ ਦ੍ਰਿਸ਼ਟੀ ਇਸ ਦੀ ਮੈਲੀ ਹੈ। ਨਹੀਂ ਹਟੀ ਦ੍ਰਿਸ਼ਟੀ। ਉੱਠ ਕੇ ਉਹ ਇੱਕ ਪਾਸੇ ਬਹਿ ਗਈ, ਸੱਜੇ ਪਾਸੇ ਬਹਿ ਗਈ। ਹੁਣ ਹਿੰਦੂ ਮਿੱਥ ਤੇ ਕਹਿੰਦਾ ਹੈ ਕਿ ਬ੍ਰਹਮੇ ਦੇ ਚਾਰ ਸਿਰ ਸੀ। ਪ੍ਰਕਿਰਤੀ ਦੇ ਇਹ ਉਲਟ ਜੀ ਗੱਲ ਹੈ, ਕੋਈ ਚਾਰ ਸਿਰਾਂ ਵਾਲਾ ਮਨੁੱਖ ਅਜੇ ਤੱਕ ਹੋਇਆ ਤੇ ਨਹੀਂ। ਤੋ ਬ੍ਰਹਮੇ ਨੇ ਸੱਜੇ ਪਾਸੇ ਮੂੰਹ ਘੁਮਾ ਲਿਆ, ਫਿਰ ਕਥਾ ਸ਼ੁਰੂ ਕਰਤੀ।